सभी को शालोम, खुदा का अनुग्रह आप सब पर बना रहे। आपका स्वागत है lion of Judah ministry में। आज की वीडियो पंजाबी में होने वाली है, क्योंकि आज की वीडियो जिनके लिए बनाई जा रही है वो पंजाब से हैं। और अभी let's dive in. ਥੋੜ੍ਹੇ ਕੁ ਦਿਨ ਪਹਿਲਾਂ, ਸ਼ਾਇਦ ਕੱਲ੍ਹ ਜਾਂ ਪਰਸੋਂ ਦੀ ਗੱਲ ਆ, ਤੇ ਇੱਕ ਪੋਡਕਾਸਟ ਆ ਜਿਹੜਾ ਅਨਮੋਲ ਕਵਾਤਰਾ ਜੀ ਦੇ ਦੁਆਰਾ ਕੀਤਾ ਗਿਆ। ਸੋਸ਼ਲ ਵਰਕਰ ਨੇ, ਜ਼ਰੂਰਤਮੰਦ ਤੇ ਬਿਮਾਰ ਲੋਕਾਂ ਦੀ ਬਹੁਤ ਮਦਦ ਕਰਦੇ ਨੇ, ਬਹੁਤ ਸੋਹਣੀ NGO ਚਲਾਉਂਦੇ ਨੇ। ਖੁਦਾ ਉਹਨਾਂ ਨੂੰ ਹੋਰ ਆਸ਼ੀਸ਼ ਤੇ ਬਰਕਤਾਂ ਨਾਲ ਇਸਤੇਮਾਲ ਕਰੇ, ਬਹੁਤਿਆਂ ਤੱਕ ਉਹਨਾਂ ਦਾ ਜਿਹੜੀ ਮਦਦ ਆ ਪਹੁੰਚੇ। ਮਗਰ ਉਹਨਾਂ ਵੱਲੋਂ ਇੱਕ ਪੋਡਕਾਸਟ ਜਿਹੜਾ ਆ ਉਹ ਰਨ ਕੀਤਾ ਗਿਆ, ਜਿਸ ਵਿੱਚ ਇੱਕ ਧਾਰਮਿਕ ਡਿਬੇਟ ਨੂੰ ਰੱਖ ਕੇ ਹੀਟ ਅਪ ਕੀਤਾ ਗਿਆ। ਸੋ ਇਹ ਕੋਈ ਰਿਐਕਸ਼ਨ ਵੀਡੀਓ ਨਹੀਂ ਆ ਤੇ ਨਾ ਹੀ ਕੋਈ ਰਿਪਲਾਈ ਵੀਡੀਓ ਆ, ਮਗਰ ਬੇਨਤੀ ਕਹਿ ਸਕਦੇ ਹਾਂ ਤੇ ਕਹਿ ਸਕਦੇ ਹਾਂ ਕਿ ਇੱਕ ਵਿਚਾਰ ਨੇ ਜਿਹੜੇ ਰੱਖੇ ਜਾ ਰਹੇ ਨੇ। ਸੋ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਮੈਂ ਥੋੜ੍ਹਾ ਜਿਹਾ ਪਿੱਛੇ ਗਿਆ ਸਮੇਂ 'ਚ ਤੇ ਮੈਂ ਦੇਖਿਆ ਕਿ ਗੋਦੀ ਮੀਡੀਆ ਦੇ ਇਸ ਚੀਜ਼ ਨੂੰ ਬਹੁਤ ਬੁਰੀ ਤਰ੍ਹਾਂ ਕੀਤਾ ਸੀਗਾ, ਜੇ ਕਿ ਕਿਸੇ ਨੂੰ ਵੀ ਪਸੰਦ ਨਹੀਂ ਸੀ ਆਇਆ। ਉਹਨਾਂ ਨੂੰ ਇਹ ਤਰੀਕਾ ਲੱਭ ਗਿਆ ਸੀਗਾ। ਉਹਨਾਂ ਨੇ ਕੀ ਕਰਨਾ ਕਿ ਇੱਕ ਹਿੰਦੂ ਭਰਾ, ਇੱਕ ਮੁਸਲਮਾਨ ਭਰਾ ਲਿਆ ਕੇ ਦੋਵਾਂ ਨੂੰ ਬਿਠਾ ਕੇ ਤੇ ਦੋਵਾਂ 'ਚ ਡਿਬੇਟ ਕਰਾਉਣੀ। ਡਿਬੇਟ ਵੀ ਉਹਨਾਂ ਚੀਜ਼ਾਂ ਤੇ ਜਿਨ੍ਹਾਂ ਚੀਜ਼ਾਂ ਨੂੰ ਵਾਦ ਤੇ ਵਿਵਾਦ ਤੇ ਉੱਥੇ ਨਫ਼ਰਤ ਜਿਹੜੀ ਆ ਉਹ ਉੱਥੇ ਉਗਲੀ ਜਾ ਸਕੇ। ਕੱਟੜਵਾਦ ਨੂੰ ਪ੍ਰਮੋਟ ਕੀਤਾ ਉਹਨਾਂ ਨੇ। ਜਿਵੇਂ ਕਿ ਤੁਸੀਂ ਜੈ ਸ਼੍ਰੀ ਰਾਮ ਦਾ ਨਾਅਰਾ ਲਾਓ, ਫਿਰ ਤੁਸੀਂ ਹਿੰਦੁਸਤਾਨੀ ਹੋ, ਤੁਹਾਡੀ ਜਗ੍ਹਾ ਇਹ ਨਹੀਂ ਹੈ ਜਿੱਥੇ ਤੁਸੀਂ ਮੁਸਲਮਾਨ ਨੇ ਉੱਥੇ ਚੱਲ ਜਾਓ। ਤੇ ਸਵੇਰੇ ਅਜ਼ਾਨ ਵਿੱਚ ਕੀ ਕਹਿੰਦੇ ਨੇ, ਉਸ ਚੀਜ਼ ਦੇ ਅਰਥ ਸਮਝਾਓ ਤੇ ਫਿਰ ਉੱਤੇ ਵਿਵਾਦੀ ਬਿਆਨ ਦੇਣੇ ਵੀ ਇਸ ਤਰ੍ਹਾਂ ਕਿਸ ਤਰ੍ਹਾਂ ਕਹਿ ਸਕਦੇ ਤੁਸੀਂ। ਸੋ ਇਸ ਤਰ੍ਹਾਂ ਦੇ ਬਹੁਤ ਸਾਰੀਆਂ ਗੱਲਾਂ ਤੋਂ ਲੈ ਕੇ ਉੱਥੇ ਵਾਦ ਵਿਵਾਦ ਕਰਵਾਉਂਦੇ ਸੀਗੇ ਤੇ ਆਪ ਬਾਅਦ 'ਚ ਮਜ਼ੇ ਲੈਣੇ ਉਹਨਾਂ ਨੇ, TRP ਵਗੈਰਾ ਜੋ ਵੀ ਸੀਗਾ ਉਹਨਾਂ ਦਾ ਗੇਮ। ਮਗਰ ਉਹਨਾਂ ਨੇ ਗਲਤ ਕੀਤਾ। ਮੈਂ ਤੁਹਾਨੂੰ ਅਨਮੋਲ ਕਵਾਤਰਾ ਜੀ ਇਹ ਕਹਿਣਾ ਚਾਹੁੰਦਾ ਕਿ ਤੁਸੀਂ ਕਾਫੀ ਹੱਦ ਤੱਕ ਉਹਨਾਂ ਚੀਜ਼ਾਂ ਨੂੰ ਟੱਚ ਕਰ ਲਿਆ। ਸੋ ਉਹ ਚੀਜ਼ਾਂ ਨੂੰ ਨਹੀਂ ਕਰਨਾ ਚਾਹੀਦਾ ਸੀਗਾ। ਉੱਥੇ ਜੈ ਸ਼੍ਰੀ ਰਾਮ ਦੇ ਨਾਅਰੇ ਤਾਂ ਤੁਸੀਂ ਹਿੰਦੁਸਤਾਨੀ ਹੋ, ਇੱਥੇ ਤੁਸੀਂ ਪ੍ਰਸ਼ਾਦ ਦਾ ਮਸਲਾ ਫੜ ਲਿਆ। ਤੇ ਹੋਰ ਵੀ ਕਈ ਚੀਜ਼ਾਂ, ਬਿਗੋਟਨ ਸਨ ਕਿ ਇਕਲੌਤਾ ਪੁੱਤਰ ਕਿਸ ਤਰ੍ਹਾਂ, ਜਿਸ ਤਰ੍ਹਾਂ ਅਜ਼ਾਨ ਦੀ ਹੀ ਕਿ ਇੱਕ ਹੀ ਅੱਲਾ ਹੈ ਤੇ ਉਹੀ ਪਰਮਾਤਮਾ ਹੈ, ਉਹੀ ਖੁਦਾ ਹੈ, ਹੋਰ ਕੋਈ ਹੈ ਨਹੀਂ। ਉਸ ਚੀਜ਼ ਨੂੰ ਤੁਸੀਂ ਬਿਗੋਟਨ ਸਨ ਨਾਲ ਜੋੜਤਾ। ਸੋ ਕਈ ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਨੇ ਤੁਸੀਂ, ਮਤਲਬ ਕਹਿਣ ਦਾ ਮਤਲਬ ਓਵਰਆਲ ਇਹ ਆ ਕਿ ਤੁਸੀਂ ਉਹ ਜਿਹੜੀ ਡਿਬੇਟ ਗੋਦੀ ਮੀਡੀਆ ਕਰਾਉਂਦੀ ਸੀਗੀ ਤੇ ਜਿਸ ਤਰ੍ਹਾਂ ਦਾ ਮਾਹੌਲ ਉਹ ਉੱਥੇ ਰੱਖ ਕੇ ਕੱਟੜਵਾਦ ਨੂੰ ਤੇ ਨਫ਼ਰਤ ਨੂੰ ਸਮਾਜ ਵਿੱਚ ਫੈਲਾਉਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ, ਤੁਸੀਂ ਉਸ ਚੀਜ਼ ਨੂੰ ਬਹੁਤ ਹੀ ਨੇੜਿਓਂ ਜਾ ਕੇ ਟੱਚ ਕਰ ਲਿਆ। ਸੋ ਤੁਸੀਂ ਇੱਕ ਸਮਾਜ ਸੇਵੀ ਹੋ, ਤੁਹਾਨੂੰ ਇਹ ਚੀਜ਼ਾਂ ਜਿਹੜੀਆਂ ਨੇ ਸ਼ੋਭਾ ਨਹੀਂ ਦਿੰਦੀਆਂ, ਚੰਗਾ ਨਹੀਂ ਲੱਗਦੀਆਂ, ਕਿਉਂਕਿ ਤੁਹਾਡੇ ਕੋਲ ਹਰ ਧਰਮ ਦਾ ਇੱਕ ਇਨਸਾਨ ਹੈ ਜਿਹੜਾ ਕਿ ਆ ਕੇ ਮਦਦ ਵਾਸਤੇ ਆਉਂਦਾ, ਠੀਕ ਹੈ। ਸੋ ਇਹ ਚੀਜ਼ਾਂ ਤੁਹਾਨੂੰ ਸ਼ੋਭਾ ਨਹੀਂ ਦਿੰਦੀਆਂ। ਆਉਣ ਵਾਲੇ ਸਮੇਂ 'ਚ ਇਹੋ ਜਿਹੀਆਂ ਧਾਰਮਿਕ ਡਿਬੇਟਾਂ ਤੋਂ ਆਪਣੇ ਆਪ ਨੂੰ ਅਤੇ ਆਪਣੇ ਸੋਸ਼ਲ ਮੀਡੀਆ ਨੂੰ, ਜੋ ਪੋਡਕਾਸਟ ਵਗੈਰਾ ਆਪ ਕਰਦੇ ਹੋ, ਉਹਨਾਂ ਨੂੰ ਬਚਾਓ, ਜ਼ਰੂਰੀ ਹੈ। ਅਤੇ ਜੇ ਕਿਤੇ ਤੁਹਾਡਾ ਅਗਲੀ ਵਾਰ ਕਰਨ ਦਾ ਮੌਕਾ ਮਿਲੇ ਅਤੇ ਤੁਹਾਡਾ ਕਰਨ ਦਾ ਮਨ ਹੋਏ, ਤਾਂ ਜ਼ਰੂਰੀ ਹੈ ਕਿ ਜੇ ਤੁਸੀਂ ਸੈਂਟਰ 'ਚ ਬੈਠੇ ਹੋ ਤਾਂ ਤੁਸੀਂ ਨਿਰਪੱਖ ਹੋ ਕੇ ਬੈਠੋ, ਤੁਸੀਂ ਇੱਕ ਸਾਈਡ ਦੀ ਇੱਕ ਸਾਈਡ ਨਾ ਲਵੋ। ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਦਾ ਕਿ ਤੁਸੀਂ ਜਿਵੇਂ ਪਖੰਡਵਾਦ ਵੀ ਵਿੱਚ ਮੁੱਦਾ ਚੁੱਕਿਆ, 2 ਘੰਟੇ 7 ਮਿੰਟ ਦਾ ਸੀਗਾ। ਸੋ ਉਹਦੇ ਵਿੱਚ ਪਖੰਡਵਾਦ, ਤੁਸੀਂ ਐਜ਼ ਏ ਹੋਸਟ, ਜਿਸ ਤਰ੍ਹਾਂ ਤੁਸੀਂ ਉੱਥੇ ਹੋਸਟਿੰਗ ਕਰ ਰਹੇ ਹੋ, ਬਹੁਤ ਸੋਹਣੀ ਗੱਲ ਹੈ ਕਿ ਤੁਸੀਂ ਪਖੰਡਵਾਦ, ਜੇ ਤੁਸੀਂ ਈਸਾਈ ਧਰਮ 'ਚ ਵੇਖਿਆ, ਤੁਸੀਂ ਈਸਾਈ ਧਰਮ ਦੇ ਅਗੁਵੇ ਜਿਹੜੇ ਪਾਸਟਰ ਸਾਹਿਬ ਸੀ ਉਹਨਾਂ ਕੋਲੋਂ ਉਹਨਾਂ ਦੇ ਬਿਆਨ ਲਏ। ਜ਼ਰੂਰੀ ਸੀਗਾ ਕਿ ਤੁਸੀਂ ਸਰਦਾਰ ਸਾਹਿਬ ਨੂੰ ਵੀ ਕਹਿੰਦੇ ਕਿ ਸਾਡੇ ਸਿੱਖੀ ਧਰਮ ਵਿੱਚ ਵੀ ਕਈ ਜਗ੍ਹਾ ਦਾ ਕਈ ਚੀਜ਼ਾਂ ਨੂੰ ਲੈ ਕੇ ਪਖੰਡਵਾਦ ਕਰਦੇ ਆ, ਕਈ ਡੇਰਿਆਂ ਵਿੱਚ ਪਖੰਡਵਾਦ ਹੁੰਦਾ ਆ। ਬਹੁਤ ਸਾਰੀਆਂ ਚੀਜ਼ਾਂ ਸਾਹਮਣੇ ਪਈਆਂ ਨੇ ਸੋਸ਼ਲ ਮੀਡੀਆ 'ਤੇ, ਨੈੱਟ 'ਤੇ, ਜਦੋਂ ਮਰਜ਼ੀ ਸਰਚ ਕਰਕੇ ਦੇਖ ਲਓ। ਤੁਹਾਡੀ ਉਹਨਾਂ 'ਤੇ ਕੀ ਟਿੱਪਣੀ ਹੈ? ਸੋ ਮੇਰੇ ਕਹਿਣ ਦਾ ਮਤਲਬ ਤੁਹਾਨੂੰ ਪੱਖਪਾਤ, ਨਿਰਪੱਖ ਹੋ ਕੇ ਉਸ ਚੀਜ਼ ਨੂੰ ਹੋਸਟ ਕਰਨਾ ਚਾਹੀਦਾ ਸੀ। ਸੋ ਕਹਿਣ ਦਾ ਭਾਵ ਇਹ ਹੈ ਕਿ ਤੁਸੀਂ ਜਿੰਨੀ ਵੀ ਹੋਸਟਿੰਗ ਕਰੋ, ਨਿਰਪੱਖ ਹੋ ਕੇ ਕਰੋ, ਜਿਹਦੇ ਨਾਲ ਤੁਹਾਡੀ ਹੀ ਸ਼ੋਭਾ ਆ, ਤੁਹਾਡੀ ਹੀ ਪ੍ਰਸ਼ੰਸਾ ਆ ਕਿ ਇੱਕ ਅੱਛਾ ਖਾਸਾ ਚਿਹਰਾ ਨਿਰਪੱਖ ਆ, ਕਿਸੇ ਦਾ ਪੱਖ ਨਹੀਂ ਲੈਂਦਾ। ਸਮਾਜ, ਇਨਸਾਨ ਤੇ ਸੇਵਾ ਉਹਦੇ ਲਈ ਪਹਿਲੇ ਹੀ ਆ, ਧਰਮ ਜਿਹੜਾ ਆ ਉਹ ਬਾਅਦ 'ਚ। ਸੋ ਧਰਮ 'ਤੇ ਮੈਂ ਇੰਨਾ ਕੁ ਕਹਿਣਾ ਚਾਹਾਂਗਾ ਕਿ ਧਰਮ ਜਿਹੜਾ ਆ ਉਹ ਨਿੱਜੀ ਵਿਸ਼ਾ ਆ, ਆਸਥਾ ਤੁਹਾਡੀ ਨਿੱਜੀ ਵਿਸ਼ਾ ਆ ਅਤੇ ਉਹ ਨਿੱਜੀ ਹੀ ਰਹਿਣੀ ਚਾਹੀਦੀ ਹੈ। ਇੱਕ ਇਨਸਾਨ ਨੂੰ ਪੂਰਾ ਹੱਕ ਆ, ਪੂਰੀ ਫਰੀਡਮ ਆ ਕਿ ਉਹ ਕਿਸ ਧਰਮ ਵਿੱਚ ਆਪਣੇ ਆਪ ਨੂੰ ਪ੍ਰੈਕਟਿਸ ਕਰਨਾ ਚਾਹੁੰਦਾ, ਅਤੇ ਉਹਦੀ ਇਹ ਵੀ ਪੂਰੀ ਫਰੀਡਮ ਆ ਕਿ ਉਹ ਆਸਤਿਕ ਰਹਿਣਾ ਚਾਹੁੰਦਾ ਜਾਂ ਨਾਸਤਿਕ ਬਣਨਾ ਚਾਹੁੰਦਾ। ਉਸ ਚੀਜ਼ 'ਤੇ ਵੀ ਕੋਈ ਮਨਾਹੀ ਨਹੀਂ ਹੈ। ਅਤੇ ਅਸੀਂ ਕਿਸੇ ਵੀ ਤਰ੍ਹਾਂ ਦੀ ਕਿਸੇ ਵੀ ਇਨਸਾਨ ਨੂੰ ਪ੍ਰੀਖਿਆ ਵਿੱਚ ਨਾ ਪਾਈਏ, ਉਹਦੀ ਜਿਹੜੀ ਫਰੀਡਮ ਆ ਉਹਦੇ ਕੋਲ ਰਹਿਣ ਦਈਏ ਕਿ ਅਸੀਂ ਨਾ ਹੀ ਤੁਲਨਾਤਮਕ ਗੱਲਾਂ ਕਰਕੇ ਕਿਸੇ ਦੀ ਆਸਥਾ ਤੇ ਵਿਸ਼ਵਾਸ ਨੂੰ ਠੇਸ ਪਹੁੰਚਾਈਏ ਅਤੇ ਨਾ ਹੀ ਉਹਦੀ ਆਸਥਾ ਨੂੰ ਅਸੀਂ ਆਪਣੇ ਤਰੀਕੇ ਨਾਲ ਅਤੇ ਆਪਣੀਆਂ ਸੋਚਾਂ ਦੇ ਮੁਤਾਬਿਕ ਉਹਨੂੰ ਇੱਕ ਪ੍ਰੀਖਿਆ ਦੇ ਕਟਘਰੇ ਵਿੱਚ ਖੜ੍ਹਾ ਕਰਕੇ ਅਤੇ ਉਹਦੀ ਪ੍ਰੀਖਿਆ ਲਈ ਜਾਏ।
ਤੇ ਜੇ ਇਹ ਚੀਜ਼ਾਂ ਤੁਹਾਡੀ ਨਜ਼ਰ ਵਿੱਚ ਜਾਂ ਸਰਦਾਰ ਸਾਹਿਬ ਦੀ ਨਜ਼ਰ ਵਿੱਚ ਬਿਲਕੁਲ ਸਹੀ ਨੇ, ਤੇ ਮੈਂ ਸਮਝਦਾ ਵੀ ਦੂਸਰੇ ਪਲੜੇ ਵਿੱਚ ਉਸ ਇਨਸਾਨ ਨੂੰ ਵੀ ਓਨਾ ਹੀ ਖਲੋਣਾ ਚਾਹੀਦਾ ਜਿਸ ਇਨਸਾਨ ਨੇ ਦੂਸਰੇ ਇਨਸਾਨ ਨੂੰ ਦੂਸਰੇ ਪਲੜੇ 'ਚ ਰੱਖਿਆ। ਪ੍ਰੀਖਿਆ ਲੈਣ ਵਾਲੇ ਨੂੰ ਪਹਿਲਾਂ ਪ੍ਰੀਖਿਆ ਪਾਸ ਕਰਨੀ ਹੈ ਤੇ ਫਿਰ ਹੀ ਪ੍ਰੀਖਿਆ ਲੈ ਸਕਦਾ। ਮੇਰੇ ਕਹਿਣ ਦਾ ਭਾਵ ਇਹ ਹੈ ਵੀ ਜੇ ਤੁਸੀਂ ਉਸ ਪਲੜੇ 'ਚ ਖਲੋ ਨਹੀਂ ਸਕਦੇ ਤੇ ਦੂਸਰੇ ਨੂੰ ਨਾ ਖਿਲਾਰੋ, ਹੈ ਕਿ ਨਹੀਂ? ਸੋ ਬਾਕੀ ਬਹੁਤ ਸਾਰੀਆਂ ਗੱਲਾਂ ਨੇ ਅਨਮੋਲ ਜੀ, ਜਿਹਦੇ ਵਿੱਚ ਤੁਹਾਡੇ ਪੋਡਕਾਸਟ ਜਿਨ੍ਹਾਂ ਦੇ ਜਵਾਬ ਦੇਣੇ ਜ਼ਰੂਰੀ ਨੇ। ਆਉਣ ਵਾਲੀ ਵੀਡੀਓਜ਼ ਵਿੱਚ ਉਹਨਾਂ ਗੱਲਾਂ 'ਤੇ ਗੱਲ ਕਰਾਂਗੇ ਵਿਦ ਵੀਡੀਓ ਤੁਹਾਡੀ ਜਿਹੜੀਆਂ ਸ਼ਾਰਟਸ ਲੈ ਕੇ ਸਪੈਸੀਫਿਕ ਟੌਪਿਕਸ 'ਤੇ ਸਪੈਸੀਫਿਕ ਡਾਇਰੈਕਟ ਗੱਲ ਕਰਾਂਗੇ। ਇਹ ਤਾਂ ਇੱਕ ਬੇਨਤੀ ਸੀਗੀ, ਕਿਉਂਕਿ ਕਿਸੇ ਦੀ ਇੱਕ ਗਲਤੀ ਕਰਕੇ ਜਾਂ ਕਿਸੇ ਕੋਲ ਕਦੀ ਇੱਕ ਮਿਸਟੇਕ ਹੋ ਜਾਏ ਤਾਂ ਉਹਦੀਆਂ ਸਾਰੀਆਂ ਚੰਗਿਆਈਆਂ ਨਹੀਂ ਭੁੱਲ ਜਾਣੀਆਂ ਚਾਹੀਦੀਆਂ। ਤੁਸੀਂ ਬਹੁਤ ਸੋਹਣਾ ਕੰਮ ਕਰ ਰਹੇ ਹੋ, ਸੋਹਣਾ ਕੰਮ ਕਰੋ। ਆਉਣ ਵਾਲੇ ਸਮੇਂ 'ਚ ਇਹਨਾਂ ਕੱਟੜਵਾਦ ਤੇ ਧਾਰਮਿਕ ਡਿਬੇਟਾਂ ਤੋਂ ਬਚੋ। ਤੇ ਡਿਬੇਟ ਜਿਹੜੇ ਤੁਹਾਡੀ ਮੈਂ ਕਹਿ ਰਿਹਾ ਕਿ ਮੈਂ ਵੀਡੀਓ ਆਉਣ ਵਾਲੇ ਸਮੇਂ 'ਚ ਉਹਨਾਂ ਦੇ ਜਵਾਬ ਨਹੀਂ, ਕੁਛ ਧਾਰਨਾਵਾਂ ਨੇ ਜਿਹੜੀਆਂ ਮੈਂ ਦੇਖੀਆਂ ਕਿ ਤੁਹਾਡੇ ਜਾਂ ਸਿੱਖ ਭਰਾਵਾਂ ਦੇ ਜਾਂ ਬਾਕੀ ਸਮਾਜ ਦੇ ਲੋਕਾਂ ਵਿੱਚ ਗਲਤ ਨੇ। ਉਹਨਾਂ ਧਾਰਨਾਵਾਂ 'ਤੇ ਚਾਨਣ ਪਾਉਣ ਦਾ ਮਕਸਦ ਆ। ਆਪਣਾ ਕੋਈ ਮਕਸਦ ਇੱਕ ਡਿਬੇਟ ਜਾਂ ਇੱਕ ਆਨਲਾਈਨ ਵੀਡੀਓ ਰਿਪਲਾਈ ਰਿਪਲਾਈ ਖੇਡਣ ਦਾ ਕੋਈ ਮਕਸਦ ਨਹੀਂ ਹੈ। ਸੋ ਧੰਨਵਾਦ ਕਰਦੇ ਹਾਂ ਪਰਮਾਤਮਾ ਦਾ, ਖੁਦਾ ਦਾ, ਤੁਹਾਨੂੰ ਬਹੁਤ ਸਾਰੀ ਬਰਕਤ ਦੇ, ਬਹੁਤ ਸਾਰੀ ਆਸ਼ੀਸ਼ ਦੇ ਤੇ ਤੁਹਾਨੂੰ ਬਹੁਤਾਇਤ ਨਾਲ ਸੇਵਾ ਵਾਸਤੇ ਇਸਤੇਮਾਲ ਕਰੇ। और सभी को शालोम, खुदा का अनुग्रह आप सब पर बना रहे। अगली वीडियो में मिलते हैं। जो सरदार साहब ने बातें कही हैं, उन बातों के असल मायने क्या हैं और उनके बाइबल उनके ऊपर क्या बोलती है, उस पर हम बात करेंगे आने वाले शॉर्ट्स के साथ, उन वीडियोस के शॉर्ट्स के साथ स्पेसिफिक बात होगी। तो सभी को शालोम, खुदा का अनुग्रह आप सब पर बना रहे। वचन को पढ़ते रहें, वचन में बढ़ते रहें।